ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਸਾਉਣ ਮਹੀਨੇ ਵਿੱਚ ਖਾਧੇ ਜਾਣ ਵਾਲੇ ਖੀਰ ਪੂੜਿਆਂ ਬਾਰੇ। ਹੁਣ ਇਹ ਤੁਸੀਂ ਸਾਰੇ ਜਾਣਦੇ ਹੋ ਕਿ ਸਾਉਣ ਮਹੀਨਾ ਆਉਂਦਿਆਂ ਹੀ ਸਾਰੇ ਖੀਰ ਪੂੜਿਆਂ ਦੇ ਸ਼ੌਕੀਨ ਜਿਹੜੇ ਆ ਉਹ ਖੀਰ ਪੂੜੇ ਬਣਾ ਕੇ ਖਾਂਦੇ ਆ। ਪਰ ਇਹ ਖੀਰ ਪੂੜੇ ਕਿਹਨਾਂ ਕਿਹਨਾਂ ਨੂੰ ਪਸੰਦ ਹੁੰਦੇ ਆ, ਜਾਂ ਇਹ ਖੀਰ ਪੂੜੇ ਖਾ ਕੇ ਖੁਸ਼ ਕੌਣ ਕੌਣ ਹੁੰਦਾ, ਇਹ ਕਿਹਨੂੰ ਕਿਹਨੂੰ ਬਣਾਉਣੇ ਆਉਂਦੇ ਆ? ਜੇਕਰ ਅਸੀਂ ਨਜ਼ਰ ਮਾਰੀਏ ਤਾਂ ਬਹੁਤ ਘੱਟ ਲੋਕ ਆ ਜਿਹੜੇ ਕਿ ਖੀਰ ਪੂੜੇ ਖਾਂਦੇ ਆ। ਹੁਣ ਪਸੰਦ ਖਾ ਜਿਹੜੇ ਆ ਉਹ ਸਾਰਿਆਂ ਨੂੰ ਹੋਣਗੇ, ਪਰ ਬਣਾਉਣੇ ਨਹੀਂ ਆਉਂਦੇ। ਜ਼ਿਆਦਾਤਰ ਤੇ ਇਹ ਹੁਣ ਪਿੰਡਾਂ ਵਿੱਚ ਹੀ ਰਹਿ ਗਿਆ ਕਿ ਖੀਰ ਪੂੜੇ ਬਣਾ ਕੇ ਤੇ ਖਾਧੇ ਜਾਣ। ਸ਼ਹਿਰ ਵਿੱਚ ਰਹਿੰਦੀਆਂ ਮੇਰੀਆਂ ਭੈਣਾਂ ਜਿਹੜੀਆਂ ਵਾ, ਉਹਨਾਂ ਚੋਂ ਕੋਈ ਕੋਈ ਹੋਵੇਗੀ ਜਿਨ੍ਹਾਂ ਨੂੰ ਕਿ ਇਹ ਖੀਰ ਪੂੜੇ ਬਣਾਉਣੇ ਆਉਂਦੇ ਹੋਣਗੇ। ਇੱਕ ਕਿਸਮ ਦੀ ਇਹ ਜਿਹੜਾ ਵਾ ਖੀਰ ਪੂੜੇ ਖਾਣ ਦਾ ਰਿਵਾਜ ਇਹ ਘਟਦਾ ਹੀ ਜਾ ਰਿਹਾ ਵਾ। ਪਿੰਡਾਂ ਵਿੱਚ ਹੈ ਕਿ ਜਿਹੜੀਆਂ ਬਜ਼ੁਰਗ ਔਰਤਾਂ ਹੈਗੀਆਂ ਨਾ, ਉਹ ਇਹ ਖੀਰ ਪੂੜੇ ਤਿਆਰ ਜ਼ਰੂਰ ਕਰਦੀਆਂ, ਪਰ ਜਿਹੜੇ ਸਾਡੀ ਉਮਰ ਦੇ ਆ ਨਾ, ਉਹਨਾਂ ਤੱਕ ਹੀ ਇਹ ਖੀਰ ਪੂੜਿਆਂ ਦਾ ਕੰਮ ਰਹਿ ਜਾਣਾ ਵਾ। ਸਾਡੇ ਬੱਚਿਆਂ ਨੂੰ ਤਾਂ ਇਹ ਡਿਸ਼ ਵੈਸੇ ਹੀ ਪਸੰਦ ਨਹੀਂ। ਤੁਸੀਂ ਹੁਣ ਸੋਚੋ, ਆਪਣੇ ਘਰਾਂ ਵਿੱਚ ਝਾਤੀ ਮਾਰੋ, ਤੁਹਾਡੇ ਬੱਚੇ ਜਿਹੜੇ ਆ ਉਹ ਕਿੰਨੇ ਕੁ ਇਹ ਖੀਰ ਪੂੜੇ ਖਾ ਕੇ ਪਸੰਦ ਆ? ਮੇਰੇ ਖਿਆਲ 'ਚ ਬਹੁਤ ਘੱਟ ਬੱਚੇ ਹੋਣਗੇ ਜਿਹੜੇ ਕਿ ਇਹ ਖੀਰ ਪੂੜੇ ਖਾਂਦੇ ਹੋਣਗੇ, ਜਾਂ ਕਹਿ ਲਵੋ ਕਿ ਬਹੁਤ ਘੱਟ ਬੱਚੇ ਹੋਣਗੇ ਜਿਨ੍ਹਾਂ ਨੂੰ ਇਹਨਾਂ ਬਾਰੇ ਪਤਾ ਹੋਵੇਗਾ। ਜ਼ਿਆਦਾਤਰ ਜੇ ਅਸੀਂ ਬੱਚਿਆਂ ਦਾ ਹਾਲ ਵੇਖੀਏ ਨਾ, ਤਾਂ ਬੱਚੇ ਤੇ ਰੋਟੀ ਖਾਣਾ ਵੀ ਪਸੰਦ ਨਹੀਂ ਕਰਦੇ। ਕੁਝ ਘਰਾਂ ਦੇ ਬੱਚੇ ਜਿਹੜੇ ਆ ਨਾ, ਉਹ ਮੈਂ ਵੇਖਿਆ ਕਿ ਆਰਡਰ ਦੇ ਕੇ ਬਾਹਰੋਂ ਹੀ ਚੀਜ਼ਾਂ ਮੰਗਾ ਕੇ ਖਾਣੀਆਂ ਪਸੰਦ ਕਰਦੇ ਆ, ਰੋਟੀ ਉਹਨਾਂ ਦੇ ਗਲੇ ਤੋਂ ਥੱਲੇ ਨਹੀਂ ਉਤਰਦੀ। ਤੇ ਕੀ ਬਣੇਗਾ ਸਾਡੇ ਬੱਚਿਆਂ ਦਾ? ਕਿੱਥੋਂ ਆਵੇਗੀ ਇਹਨਾਂ ਦੀ ਸਿਹਤ? ਕਿੱਦਾਂ ਰਹਿਣਗੇ ਤੰਦਰੁਸਤ ਜੇਕਰ ਇਹੀ ਹਾਲ ਰਿਹਾ? ਪਿੰਡਾਂ ਵਿੱਚ ਬੱਚੇ ਜਿਹੜੇ ਆ ਉਹਨਾਂ ਨੂੰ ਇਹਦੇ ਬਾਰੇ ਨੌਲੇਜ ਹੋਵੇਗੀ। ਪਿੰਡਾਂ ਵਿੱਚ ਰਹਿਣ ਵਾਲੀਆਂ ਮੇਰੀਆਂ ਭੈਣਾਂ ਨੂੰ ਕੁਛ ਕੁ ਨੂੰ ਹੋ ਸਕਦਾ ਇਹ ਬਣਾਉਣੇ ਵੀ ਆਉਂਦੇ ਹੋਣ, ਪਰ ਬਾਕੀਆਂ ਨੂੰ ਤੁਸੀਂ ਆਪਣੇ ਘਰਾਂ ਵਿੱਚ ਝਾਤੀ ਮਾਰ ਕੇ ਵੇਖਿਓ ਕਿ ਕੀ ਉਹਨਾਂ ਨੂੰ ਖੀਰ ਪੂੜੇ ਬਣਾਉਣੇ ਆਉਂਦੇ ਆ, ਪੂੜੇ ਬਣਾਉਣ ਦਾ ਪਤਾ ਆ? ਜੇ ਉਹ ਬਣਾਉਣਗੀਆਂ ਵੀ ਤੇ ਫਿਰ ਸਰਚ ਕਰ ਕਰਕੇ, ਰੈਸਪੀ ਵੇਖ ਕੇ ਤੇ ਫਿਰ ਤਿਆਰ ਕਰਨਗੀਆਂ। ਚਲੋ ਤਿਆਰ ਤੇ ਕਰਦੀਆਂ, ਪਰ ਇਹਦਾ ਜਿੰਨਾ ਕੰਮ ਹੁੰਦਾ ਨਾ, ਉਹਨੂੰ ਵੇਖ ਕੇ ਕੁਝ ਪਹਿਲਾਂ ਹੀ ਬਾਹਾਂ ਖੜੀਆਂ ਕਰ ਜਾਂਦੀਆਂ ਕਿ ਨਹੀਂ। ਪਰ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਜਿਹੜੀਆਂ ਨਾ, ਉਹ ਸਾਉਣ ਮਹੀਨੇ ਵਿੱਚ ਪਰਿਵਾਰ ਨੂੰ ਦੋ ਦੋ ਤਿੰਨ ਤਿੰਨ ਵਾਰ ਖੀਰ ਪੂੜੇ ਬਣਾ ਕੇ ਖਵਾ ਦਿੰਦੀਆਂ ਸੀ। ਉਹ ਵੀ ਤਾਂ ਮਿਹਨਤ ਕਰਦੀਆਂ ਹੀ ਸੀ, ਉਹ ਵੀ ਤਾਂ ਉਨਾ ਸਮਾਂ ਹੀ ਲਾਉਂਦੀਆਂ ਸੀ। ਹੁਣ ਤੇ ਸਗੋਂ ਸੁੱਖ ਸਹੂਲਤ ਵੱਧ ਹੋ ਗਈ ਆ, ਤੇ ਹੁਣ ਬਹੁਤ ਘੱਟ ਪਰਿਵਾਰ ਹੋਣਗੇ ਜਿਨ੍ਹਾਂ ਵਿੱਚ ਇਹ ਚੀਜ਼ਾਂ ਅੱਜ ਵੀ ਬਣਦੀਆਂ ਹੋਣਗੀਆਂ। ਇਹ ਇੱਕ ਕਿਸਮ ਦਾ ਰਿਵਾਜ ਵਾ ਕਿ ਹਾਂ, ਸਾਉਣ ਦੇ ਮਹੀਨੇ ਦੇ ਵਿੱਚ ਖੀਰ ਪੂੜੇ ਖਾਣੇ ਹੀ ਖਾਣੇ ਆ। ਅਕਸਰ ਸਾਡੀ ਦਾਦੀ ਇਹ ਕਹਾਵਤ ਪਾਇਆ ਕਰਦੀ ਸੀ, ਇਹ ਅਖਾਣ ਪਾਇਆ ਕਰਦੀ ਸੀ, ਸਾਉਣ ਖੀਰ ਨਾ ਖਾਧੀਆ, ਕਿਉਂ ਜੰਮਿਆ ਅਪਰਾਧੀਆ, ਕਿ ਇੱਕ ਸਾਉਣ ਮਹੀਨੇ ਵਿੱਚ ਖੀਰ ਖਾਣੀ ਬਹੁਤ ਜ਼ਰੂਰੀ ਹੁੰਦੀ ਹੈ। ਤੇ ਕੁਝ ਲੋਕ ਬਣਾ ਕੇ ਖਾ ਚੁੱਕੇ ਆ, ਕੁਝ ਖਾਣਗੇ। ਫਿਰ ਜਿਨ੍ਹਾਂ ਨੇ ਖਾਧੇ ਆ ਉਹ ਵੀ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਦੇ ਬੱਚੇ ਖੁਸ਼ ਹੋ ਕੇ ਖਾਂਦੇ ਉਹ ਵੀ ਦੱਸਿਓ, ਤੇ ਜਿਨ੍ਹਾਂ ਦੇ ਬੱਚੇ ਨਹੀਂ ਖਾਂਦੇ ਨਾ, ਉਹ ਵੀ ਜ਼ਰੂਰ ਦੱਸਿਓ।